ਮੇਰਾ ਦਿਲ ਤੂਫਾਨ 'ਚ ਘਿਰੀ ਕਿਸ਼ਤੀ ਵਾਂਗ ਡੋਲ ਰਿਹਾ ਮਿਰਜ਼ਾ। ਖੁਦਾ ਦਾ ਵਾਸਤਾ ਈ, ਚੱਲ ਟੁਰ ਚੱਲੀਏ ਇੱਥੋਂ।
ਓਏ ਸ਼ਮੀਰੇ ਦੀਆਂ ਖੱਚਰਾਂ ਮੇਰੀ ਇਸ ਬੱਕੀ ਦਾ ਕੀ ਮੁਕਾਬਲਾ ਕਰਨਗੀਆਂ ਸਾਹਿਬਾ?
ਸਾਲਾ ਹੋਸ਼ ਆਉਣ ਤੋਂ ਬਾਅਦ ਢੋਲ ਵਜਾਉਣ ਲੱਗ ਗਿਆ। ਮਿਰਜ਼ਾ ਤਾਂ ਸੈੱਟ ਹੋਇਆ ਪਿਆ ਸਾਹਿਬਾ। ਆ ਪਿੱਛੇ ਵਾਲਾ ਪੁੱਛਦਾ, ਬਾਈ ਕਿੱਥੇ ਕੁ ਪਹੁੰਚ ਗਏ? ਸਿੱਧੀਆਂ ਤਾਰਾਂ ਰੱਬ ਨਾਲ ਜੁੜੀਆਂ ਬਸ। ਜੀਭ ਥੱਲੇ ਰੱਖਣ ਵਾਲੀ ਗੋਲੀ ਦਾ ਅਸਰ।
ਕਮਲ ਖਾਨ ਬਾਈ ਦਾ ਕੋਈ ਗਾਣਾ ਆਉਂਦਾ ਜੀ? ਖਾਨ ਦਾ, ਕਮਲ ਖਾਨ ਦਾ, ਖਾਨ ਸਾਹਿਬ ਦਾ, ਫਿਰੋਜ਼ ਖਾਨ ਦਾ, ਕੋਈ ਕਿਸੇ ਦਾ ਗਾਣਾ?
ਸੁਣਾ ਦਿੰਦੇ।
ਕਿਉਂਕਿ ਤੁਹਾਨੂੰ ਥੋੜਾ ਯਾਦ ਵੀ ਕਰਦਾ ਟਾਈਮ ਲੱਗਦਾ, ਕਿਉਂਕਿ ਆ ਕੰਪਿਊਟਰ ਦੇ ਵਿੱਚ ਡਾਟਾ ਹੀ ਇੰਨਾ ਪਿਆ, ਉਹ ਲੱਭ ਰਿਹਾ ਜੀ। ਸੁਣਾਓ ਜੀ।
ਹੋ ਮਿੱਤਰਾਂ ਦੀ ਛਤੜੀ ਤੋੜ ਗਈ, ਅੰਬਰੋਂ ਤੇ ਲਾਉਂਦੀਆਂ ਉਡਾਰੀਆਂ ਨੀ ਬੱਕੀਏ ਇਹ ਕਬੂਤਰ ਇਹ।
ਪਹਿਲਾਂ ਇਹਦਾ ਨੱਕ ਸਾਫ਼ ਕਰਾ ਕੇ ਲਿਆਓ। ਉਹ ਸੀੜ ਨਹੀਂ ਰੁਕਦਾ। ਇਹ ਗਾਣਾ ਬੱਬੂ ਖਾਨ ਦਾ। ਛੁੜਕਾ ਦੇਖ ਕਿੱਡਾ ਮਾਰਦਾ। ਬੱਬੂ ਮਾਨ ਨੇ ਸੋਨੂ ਦਾ ਗੀਤ ਚੋਰੀ ਕੀਤਾ। ਤੇਰੀਆਂ ਤੂੰ ਹੀ ਜਾਣੇ ਸੋਨੂਆ। ਅੱਧੀ ਸੌਣ ਦੀ ਝੜੀ, ਆਧਾਰ ਕਾਰਡ ਵਾਲਾ ਭੰਗੜਾ। ਇਸ ਵਾਰੀ ਸੌਣ ਦੀ ਝੜੀ ਥੋੜੀ ਛੋਟੀ ਲੱਗਦੀ ਆ। ਅੱਧੀ ਕੈਂਚੀ ਭੰਗੜਾ। ਪਾਸਪੋਰਟ ਸਾਈਜ਼ ਭੰਗੜਾ ਕਿੰਨੇ ਲਿਖਿਆ ਸੀ ਅੱਤ।
ਵੀਰੇ ਉਹਨਾਂ ਨੇ ਬਾਸਕਟਾਂ ਲਈਆਂ ਨੇ। ਵੀਰੇ ਉਹਨੀ ਤਿੰਨੇ ਸਕੇ ਭਰਾ ਨੇ। ਦੇਖੋ ਬਾਈ, ਗੱਲਬਾਤ ਹੈ ਨਾ ਐਂਡ ਪੂਰੀ ਸੇਮ ਸੇਮ ਬਾਤ ਲੈ।
ਲੱਗਦਾ ਸੰਤਰੀ ਪੱਗ ਵਾਲੇ ਨੇ ਫਸਾਤਾ ਦੋਹਾਂ ਨੂੰ। ਵੀਡੀਓ ਵਾਇਰਲ ਹੋਣ ਤੋਂ ਬਾਅਦ ਤਿੰਨਾਂ ਨੇ ਦੁਕਾਨਦਾਰ ਨੂੰ ਕੁੱਟਿਆ ਹੋਣਾ। ਪੰਪ ਦੇ ਕੇ ਵੇਚਤੀਆਂ। ਐਨੀ ਬੇਇੱਜ਼ਤੀ ਕਰਤੀ ਉਹਨਾਂ ਨੇ, ਹੁਣ ਪਾੜ ਕੇ ਸੁੱਟ ਦੇਣੀਆਂ। ਇਹ ਤਾਂ ਪਿੰਡ ਵਿੱਚ ਬਾਸਕਟਾਂ ਵਾਲੇ ਵੱਜਣ ਲੱਗ ਗਏ ਹੋਣਗੇ।
आज मेरा मिस्त्री देखिए पूरा हो गया तो क्या कहता है, चला गया चांद मुझे आसमां के छोड़ के, ढूंढ रही है सितारे दिल गया तोड़ के।
ਸਾਲਾ ਦੰਦ ਕੱਢੀ ਜਾਂਦਾ। ਸ਼ੁਕਰ ਹੈ ਉੱਥੇ ਮਿਸਤਰੀ ਦੇ ਘਰ ਦੇ ਨਹੀਂ ਹੈਗੇ, ਨਹੀਂ ਤਾਂ ਇਹਨੂੰ ਵੀ ਸਾੜ ਦੇਣਾ ਸੀ। ਮਿਸਤਰੀ ਨੇ ਤੈਨੂੰ ਪਲਸਤਰ ਕਰ ਦੇਣਾ ਜੇ ਉੱਠ ਖੜਿਆ ਤਾਂ। ਮਿਸਤਰੀ ਨੇ ਉੱਠ ਕੇ ਤੇਰੀ ਛਾਤੀ 'ਚ ਲੱਤਾਂ ਮਾਰਨੀਆਂ। ਤੂੰ ਵੀ ਨਾਲ ਚਲਾ ਜਾਂਦਾ ਫਿਰ।
ਉੱਨੀ ਸੌ ਸੱਠ 'ਚ ਮਿਲੇ ਹੋਣੇ ਆ। ਮੈਂ ਵੀ ਇਸ ਅੰਕਲ ਨੂੰ ਦੇਖਿਆ ਵਾ ਠੇਕੇ ਤੇ। ਸ਼ੁਕਰ ਕਰ ਬਾਬੇ ਨੂੰ ਸਭ ਯਾਦ ਆ ਗਿਆ। ਘਰਦਿਆਂ ਨੇ ਪਿੱਛੋਂ ਤੋਰੀਆਂ ਤੋੜਨ ਭੇਜਿਆ, ਇੱਥੇ ਵੀਡੀਓ ਬਣਾਈ ਜਾਂਦਾ। ਬੈਂਕ 'ਚ ਮਿਲੇ ਸੀ, ਪੈਨਸ਼ਨ ਲੈਣ ਗਏ ਸੀ ਜਦੋਂ।
ਪੁੱਤ, ਮੇਰੀ ਬੇਬੇ ਨੇ ਕਿਹਾ ਸੀ, ਪੁੱਤ ਕਿਸੇ ਨਾਲ ਲੜਾਈ ਝਗੜਾ ਨਾ ਕਰੀਂ, ਤੇਰੇ ਵਰਗੇ ਤਾਂ ਅਸੀਂ ਨਾ ਹੁਣ ਨੂੰ ਗੱਡੀ ਚਾੜ੍ਹ ਦਿੰਦੇ, ਗੱਡੀ ਚਾੜ੍ਹ ਦਿੰਦੇ।
ਬਾਈ ਮੈਨੂੰ ਦੱਸ ਦੇ ਕਿੰਨੇ ਵਜੇ ਹੋਣੇ, ਗੱਡੀ ਮੈਂ ਆਪ ਚੜ੍ਹ ਜਾ। ਓਏ ਤੈਨੂੰ ਸਰਕਾਰਾਂ ਨੇ ਮਰਾ ਦੇਣਾ। ਡਰੋ ਨਾ ਮੱਲੋ, ਰੇਲ ਗੱਡੀ ਦੀ ਗੱਲ ਕਰ ਰਿਹਾ। ਕਿੰਨੇ ਵਾਲੀ ਗੱਡੀ ਬਾਈ ਚਾੜੇਗਾ, ਟਾਈਮ ਦੱਸ ਦੇ। ਹੌਲੀ ਬੋਲ ਪਤੰਦਰਾ, ਘਰ ਦੇ ਉੱਠ ਜਾਣੇ ਆ।
ਜ਼ਿਕਰ ਜਦੋਂ ਕੋਈ ਕਰਦਾ ਏ, ਦਿਲ ਰੋਂਦਾ ਹੌਕੇ ਭਰਦਾ ਏ। ਮੈਨੂੰ ਯਾਦਾਂ ਦੇ ਵਸ ਪੈਣ ਗਿਆ, ਮੈਂ ਉਹਦੇ ਬਿਨ ਨਹੀਂ ਰਹਿ ਸਕਦਾ। ਭਾਵੇਂ ਛੱਡ ਕੇ ਮੈਨੂੰ ਦੂਰ ਗਈ, ਮੈਂ ਉਹਨੂੰ ਬੇਵਫਾ ਨਹੀਂ ਕਹਿ ਸਕਦਾ।
ਕੀ ਲੋੜ ਆ ਕਿਸੇ ਨੂੰ ਕੁਝ ਕਹਿਣ ਦੀ? ਪਿੱਛੇ ਹੱਥ ਐ ਕਰਕੇ ਖੜੀ ਆ ਜਿੱਦਾਂ ਭੁੱਕੀ ਦੇ ਕੇਸ ਫੜੀ ਗਈ ਹੁੰਦੀ। ਲੱਤਾਂ ਵਿਚਕਾਰ ਦੀ ਕੁੱਤਾ ਲੰਘ ਸਕਦਾ। ਤੇਰੇ ਕਰਕੇ ਨਾਲੀਆਂ ਗਲੀਆਂ ਦਾ ਕੰਮ ਰੁਕਿਆ। ਯਮਰਾਜ ਹੀ ਦੱਸੂ ਹੁਣ ਉੱਪਰ ਜਾਣ ਦਾ ਨਾਪ। ਮਰ ਜਾਣੀ ਮਾਰੂ ਕਿਸੇ ਨੂੰ। ਕਿੱਥੇ ਮਰ ਗਏ ਇਹਦਾ ਨਾਪ ਲੈਣ ਵਾਲੇ? ਇਹਨਾਂ ਨੂੰ ਇੰਸਟਾਗ੍ਰਾਮ ਦੇ ਬਾਰੇ ਕਿਸਨੇ ਦੱਸਿਆ?
ਅੱਜ ਬੜੇ ਚਿਰਾਂ ਬਾਅਦ ਸਾਡੀ ਆ ਗਈ ਕਿਵੇਂ ਆ। ਫੜੀ ਮੰਮੀ, ਸਾਹ ਚੜ ਗਿਆ ਅੱਜ।
ਅੱਜ ਬੜੇ ਦਿਨਾਂ ਬਾਅਦ ਦੌਰਾ ਪਿਆ। ਚੂਹਾ ਕੱਢ ਨੱਕ ਚੋਂ ਪਹਿਲਾਂ। ਮਾਸਟਰ ਸਲੀਮ ਨੇ ਛਾਤੀ 'ਚ ਲੱਤਾਂ ਮਾਰਨੀਆਂ ਪਤੰਦਰਾ ਤੇਰੇ। ਮਾਮਾ ਵਿੱਚ ਪਾਣੀ ਵੀ ਪੀ ਲਿਆ ਕਰ, ਕਿਤੇ ਸਾਹ ਨਾ ਛੱਡ ਜੀਂ। ਉਸਤਾਦ ਜੀ, ਜੇ ਨੱਕ ਦੀ ਜਗ੍ਹਾ ਮੂੰਹ ਵਾਲੀ ਹੇਕ ਲਾਓ ਤਾਂ ਵਧੀਆ।
ਬੇਬੇ, ਵੀਹ ਰੁਪਏ ਦੇ ਦੇ, ਮੈਂ ਤੁਲਚਾ ਤਾਊਂਗਾ। ਤੁਲਚਾ ਤਾ ਤੇ ਮੈਂ ਭੱਜਣ ਜਾਊਂਗਾ। ਖੜ ਜਾ, ਖੜ ਜਾ, ਮੈਂ ਨਾ ਤੈਨੂੰ ਮੇਰੇ ਸਾਲੇ ਤੇ ਮੋਰਨੀ ਜੋ ਯਾਰ ਰੋਜ਼ ਹੀ ਮੰਗਣ ਲੱਗ ਗਏ ਆ। ਬਾਪੂ ਉੱਠਦਾ ਤੂੰ। ਬਾਪੂ, ਬਾਪੂ।
ਤੂੰ ਜਾਨਵਰ ਡਰਾ ਤੇ ਸਾਰੇ। ਕੀ ਕਹਿੰਦੇ ਆ, ਕਿੰਨਾ ਕੁ ਟਾਈਮ ਲੱਗ ਜੂ ਠੀਕ ਹੋਣ 'ਚ? ਕਿਹੜਾ ਨਸ਼ਾ ਕਰਦਾ ਬਾਈ? ਵੀਡੀਓ ਤੂੰ ਬਣਾਈ ਆ, ਸ਼ਰਮ ਮੈਨੂੰ ਆਈ ਜਾਂਦੀ ਆ।
ਤੇਰੇ ਵਰਗੀਆਂ ਨੇ।
ਤੂੰ ਨੀ ਪਰੀਆਂ ਵਰਗੀ, ਪਰੀਆਂ ਤੇਰੇ ਵਰਗੀਆਂ ਨੇ।
ਤੂੰ ਨਹੀਂ ਪਰੀਆਂ ਵਰਗੀ, ਪਰੀਆਂ ਤੇਥੋਂ ਡਰਦੀਆਂ ਨੇ। ਪਰੀਆਂ ਨੂੰ ਸੇਕ ਲੱਗ ਗਿਆ ਲੱਗਦਾ। ਮੈਨੂੰ ਤਾਂ ਅੱਜ ਪਤਾ ਲੱਗਿਆ ਪਰੀਆਂ ਵੀ ਇਹੋ ਜਿਹੀਆਂ ਹੁੰਦੀਆਂ। ਮੇਰਾ ਯਕੀਨ ਉੱਠ ਗਿਆ ਪਰੀਆਂ ਤੋਂ।
ਟੱਬਰ ਵਾਸਤੇ ਮੈਂ ਸਾਰਾ ਕੁਝ ਕਰੂੰਗਾ, ਟੱਬਰ ਵਾਸਤੇ ਮੈਂ ਯਾਰਾਂ ਨੂੰ ਵੀ ਚੀਟੀਆਂ ਲੜਾਉਂ ਰੱਜ ਕੇ। ਫਿਰ ਹੁੰਦਾ ਨੀ ਮੈਂ ਜ਼ਿੰਦਗੀ ਨੂੰ ਆਇਆ ਪੜ ਕੇ। ਘਰੋਂ ਤਗੜਾ ਨੀ ਤਗੜੇ ਕੀਤੇ ਆ ਕਰਦੇ, ਘਰੋਂ ਤਗੜਾ ਨੀ ਤਗੜੇ ਕੀਤੇ ਆ।
ਇਹ ਬੱਕੜੇ ਵਾਲੀ ਨਹੀਂ ਭਲਾ? ਨਾ ਜੜ ਐਡਾ ਨਾ ਕਹੋ ਕਿਸੇ ਨੂੰ ਵੀ। ਸ਼ਾਇਰੀ ਵਾਲੀ ਕਾਪੀ ਗੁੰਮ ਹੋ ਗਈ, ਹੁਣ ਨਟਸ ਬਣ ਗਈ। ਧੁੱਪ ਕੱਲ ਦੋ ਤੀਤਾ ਲਾ ਦੂੰ। ਇਹਨੇ ਸ਼ਾਇਰੀ ਸੁਣਾ ਸੁਣਾ ਕੇ ਮਰੀਜ਼ ਬਣਾ ਦੇਣਾ। ਵੀਰੇ ਗਲਤ ਗੱਲ ਆ ਯਾਰ। ਬਾਈ ਪਿਸਤੌਲ ਕਿਹਦਾ ਵਾ? ਕੈਮਰਾਮੈਨ ਮਾਰਤਾ ਸੀ ਵਿਚਾਰਾ। ਹਟਣਾ ਜਿੰਨਾ ਚਿਰ ਛਾਤੀ 'ਚ ਲੱਤਾਂ ਨਾ ਪਈਆਂ।
ਰਾਤੀ ਬਾਰਿਸ਼ ਪਈ ਨਾ, ਮੈਂ ਅਜੇ ਨਵੇਂ ਘਰ 'ਚ ਰਹਿਣਾ ਸ਼ੁਰੂ ਨਹੀਂ ਕੀਤਾ। ਰਾਤੀ ਵੀ ਮੇਰਾ ਪੁਰਾਣਾ ਘਰ ਚੋ ਰਿਹਾ ਸੀ। ਮੈਂ ਦਿਨੇ ਉੱਠਿਆ ਪੰਜ ਵਜੇ ਤੇ ਉਹ ਤਿੱਪ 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 ਦੀ ਆਵਾਜ਼ ਆ ਰਹੀ। ਅਜੇ ਪੁਰਾਣੇ ਘਰ 'ਚ ਹੀ ਰਹਿ ਰਹੇ। ਮੈਂ ਮਿਸਤਰੀ ਨਾਲ ਅੱਜ ਲੜਨ ਡਿਆ ਸੀ। ਬਾਪੂ ਕਹਿੰਦਾ ਕੋਈ ਨਹੀਂ ਬਣਾ ਦਿੰਦਾ। ਮੈਂ ਯਾਰ ਬਾੜ ਦੇ ਹਵੇਲੀ 'ਚ ਬੱਦਲ ਲਾਹੌਰ ਸੀਗਾ ਗੱਜਦਾ ਤੇ ਡਰਦੇ ਸੀ ਛੱਤ ਚੋਏ ਨਾ, ਕਿ ਬੜੇ ਘੱਟ ਮੋਢੇ ਹੋਣੇ ਜੱਟੀਏ ਜਿਨ੍ਹਾਂ ਦੇ ਗਲ ਲੱਗ ਰੋਇਆ।
ਮੈਨੂੰ ਲੱਗਦਾ ਇਹਨੂੰ ਉੱਪਰਲੀਆਂ ਚੀਜ਼ਾਂ ਨਜ਼ਰ ਆ ਰਹੀਆਂ। ਮਾਮਾ ਬਾਰਿਸ਼ ਪਈ ਆ, ਲੜਾਈ ਨਹੀਂ ਹੋਈ ਜੋ ਮੋਢੇ ਟੀ-ਸ਼ਰਟ ਟਾਈ ਜਾਨਾ। ਹਲੇ ਸੋਨੂ ਲੈਚੀ ਚੱਬ ਰਿਹਾ, ਮਾਂ ਭੈਣ ਇੱਕ ਕਰੂ ਸੁਰਾਂ ਦੀ। ਸ਼ੈਤਾਨੀ ਨੁਕਸ ਹੋ ਰਿਹਾ ਲੱਗਦਾ ਸੋਨੂ ਨੂੰ। ਇੰਜਣ ਸਟਾਰਟ ਕਰ ਰਿਹਾ। ਇਹ ਤਾਂ ਐ ਲੱਗ ਰਿਹਾ ਜਿਵੇਂ ਲੱਲੂ ਰਾਮ ਵਾਲੇ ਨੇ ਗਾਇਆ ਹੋਵੇ। ਅਸੀਂ ਤਾਂ ਅਰਜਨ ਕਰਕੇ ਚੁੱਪ ਆ, ਪਰ ਭੋਰਨ ਵਿੱਚ ਪਹਿਲੇ ਨੰਬਰ ਤੇ ਬੱਬੂ ਵੀਰ ਵੀ ਆਉਂਦਾ। ਪੁੱਤ ਹਲੇ ਤੁਹਾਡੀ ਮੰਮੀ ਕੋਲੋਂ ਥਾਪੀਆਂ ਖਾਣ ਦੀ ਉਮਰ ਆ। ਭੋਲੇ ਓਏ, ਮਾੜਾ ਜਿਹਾ ਕੁੱਤਾ ਛੱਡੀ ਇਹਨਾਂ ਵੱਲ ਨੂੰ। ਭੱਜ ਲੋ ਓਏ, ਜਿਹਨੂੰ ਕੁੱਟਿਆ ਸੀ ਉਹਦੀ ਮੰਮੀ ਆ ਗਈ। ਪੁੱਤ ਬਣ ਗਈ ਵੀਡੀਓ, ਹੁਣ ਸਕੂਲ ਜਾਓ, ਲੇਟ ਹੋ ਰਹੇ ਹੋ।
ਕਿਸ ਨੇ ਸੰਗਲ ਖੋਲ ਤੇ ਤੁਹਾਡੇ? ਜੇ ਫੁੱਲ ਇੰਨਾ ਭਾਰਾ ਤੇ ਹਾਥੀ ਕਿਹਨੂੰ ਕਹਿੰਦੇ ਨੇ?